ਮੇਰਾ ਨਾਮ ਡਾਕਟਰ ਮਨਿੰਦਰ ਸਿੰਘ ਬੌਂਸ ਹੈ ਜੀ। ਮੈਂ ਸਹਿਯੋਗੀ ਨਿਰਦੇਸ਼ਕ ਸਿਖਲਾਈ, ਕ੍ਰਿਸ਼ੀ ਵਿਗਿਆਨ ਕੇਂਦਰ ਹੁਸ਼ਿਆਰਪੁਰ। ਅੱਜ ਸਾਡਾ ਇੱਥੇ ਕਿਸਾਨ ਮੇਲੇ ਤੇ ਲੁਧਿਆਣੇ ਇਹ ਕ੍ਰਿਸ਼ੀ ਵਿਗਿਆਨ ਕੇਂਦਰ ਜਿਹੜੇ Punjab ਦੇ ਹੈਗੇ ਆ, PAU ਥੱਲੇ ਆਉਂਦੇ ਆ, ਉਹਨਾਂ ਦਾ ਸਾਂਝਾ ਸਟਾਲ ਲੱਗਾ। ਇਹਦੇ ਵਿੱਚ ਅਸੀਂ ਜਿਹੜੇ ਵੱਖ-ਵੱਖ ਵਿਸ਼ੇ ਦੇ ਸਾਡੇ ਕੋਲ ਮਾਹਰ ਨੇ, ਜਿਵੇਂ ਕਿ ਜੇ ਪਰਾਲੀ ਪ੍ਰਬੰਧਨ ਦੀ ਗੱਲ ਕਰ ਲਈਏ, ਉਸ ਤੋਂ ਬਾਅਦ ਪਾਣੀ ਬਚਾਉਣ ਦੀ ਗੱਲ ਕਰ ਲਈਏ, ਵਣ ਖੇਤੀ ਦੀ ਗੱਲ ਕਰ ਲਈਏ, ਸਬਜ਼ੀਆਂ ਫਲਾਂ ਦੀ ਗੱਲ ਕਰ ਲਈਏ, ਪਸ਼ੂ ਵਿਗਿਆਨ ਦੀ, ਐਗਰੋ ਪ੍ਰੋਸੈਸਿੰਗ ਦੀ ਗੱਲ ਕਰ ਲਈਏ, ਸਹਾਇਕ ਧੰਦਿਆਂ ਦੀ ਗੱਲ ਕਰ ਲਈਏ, ਉਹ ਉਹਨਾਂ ਸਟਾਲਾਂ ਦੇ ਬਾਰੇ ਜਿਹੜੇ ਪਦਾਰਥ ਜਾਂ ਤਕਨੀਕਾਂ ਯੂਨੀਵਰਸਿਟੀ ਦੇ ਸਿਫਾਰਿਸ਼ ਤਕਨੀਕਾਂ ਨੇ ਜਾਂ ਜਿਹੜੇ ਪਦਾਰਥ ਸਿੱਖਿਆਰਥੀਆਂ ਨੇ ਟ੍ਰੇਨਿੰਗ ਲੈ ਕੇ ਬਣਾਏ ਨੇ, ਅੱਜ ਉਹਨਾਂ ਦੀ ਨੁਮਾਇਸ਼ ਕਰ ਰਹੇ ਹਾਂ, ਉਹਦੇ ਬਾਰੇ ਜਾਗਰੂਕਤਾ ਕਰ ਰਹੇ ਹਾਂ ਤਾਂ ਕਿ ਕਿਸਾਨ ਵੀਰ ਤੇ ਕਿਸਾਨ ਬੀਬੀਆਂ ਇਹਨਾਂ ਤਕਨੀਕਾਂ ਬਾਰੇ ਜਾਣੂ ਹੋ ਸਕਣ ਤੇ ਜਿਹੜੇ ਸਿੱਖਿਆਰਥੀਆਂ ਨੇ ਜਿਹੜੇ ਪਦਾਰਥ ਬਣਾਏ ਹਨ ਉਹਨਾਂ ਨੂੰ ਦੇਖ ਕੇ ਉਹਨਾਂ ਨੂੰ ਜਾਣਕਾਰੀ, ਇਨਕਮ ਕਿਵੇਂ ਵਧਾਈ ਆ ਉਹਦੇ ਬਾਰੇ ਜਾਣਕਾਰੀ ਲੈ ਸਕਣ ਤੇ ਉਹਨਾਂ ਤੋਂ ਪ੍ਰੇਰਣਾ ਲੈ ਕੇ ਆਪਣਾ ਕੰਮ ਅੱਗੇ ਸ਼ੁਰੂ ਕਰ ਸਕਣ। ਇਹਦੇ ਬਾਬਤ ਤੇ ਸਟਾਲ ਲਗਾਇਆ। ਸਰ, ਇੱਦਾਂ ਆ ਕਿ ਇੱਥੇ ਵੱਖ-ਵੱਖ ਵਿਸ਼ੇ ਦੇ ਐਕਸਪਰਟ ਬੈਠੇ ਨੇ, ਵੱਖ-ਵੱਖ ਵਿਸ਼ੇ ਦੇ ਸਟਾਲ ਲਗਾਏ ਗਏ ਨੇ। ਹਰ ਵਿਸ਼ੇ ਨੂੰ ਜਿਵੇਂ ਪਹਿਲਾਂ ਗੱਲ ਕੀਤੀ, ਕੇਟਰ ਕਰ ਰਹੇ ਆਪਾਂ, ਬਾਗਬਾਨੀ ਤੋਂ ਲੈ ਕੇ ਫਸਲ ਵਿਗਿਆਨ ਤੋਂ ਲੈ ਕੇ ਪਰਾਲੀ ਪ੍ਰਬੰਧਨ ਤੋਂ ਲੈ ਕੇ ਵਣ ਖੇਤੀ ਤੋਂ ਲੈ ਕੇ ਸਬਜ਼ੀਆਂ ਫਲਾਂ ਤੋਂ ਲੈ ਕੇ ਗ੍ਰਹਿ ਵਿਗਿਆਨ ਤੋਂ ਲੈ ਕੇ ਪਸ਼ੂ ਵਿਗਿਆਨ ਤੱਕ, ਉਹਨਾਂ ਸਾਰੇ ਵਿਸ਼ਿਆਂ ਦੇ ਉੱਪਰ ਜਾਣਕਾਰੀ ਹਰੇਕ ਸਟਾਲ ਤੇ ਪ੍ਰੋਵਾਈਡ ਕਰ ਰਹੇ ਹਾਂ। ਤਾਂ ਕਿ ਯੂਨੀਵਰਸਿਟੀ ਨੇ ਇੱਕ ਤਾਂ ਪਹਿਲਾਂ ਪਹੁੰਚ ਕੀਤੀ ਆ ਵੱਖ-ਵੱਖ ਜ਼ਿਲ੍ਹਿਆਂ ਵਿੱਚ, ਜਿਹੜੇ ਖਾਸ ਤੌਰ ਤੇ ਜੇ ਆਪਾਂ ਗੱਲ ਕਰੀਏ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰ ਇੱਧਰ ਫਿਰੋਜ਼ਪੁਰ, ਫਾਜ਼ਿਲਕਾ, ਥੋੜ੍ਹਾ ਹੁਸ਼ਿਆਰਪੁਰ ਦਾ ਇਲਾਕਾ, ਉੱਥੇ ਪਹੁੰਚ ਕਰਕੇ ਜਿੱਦਾਂ ਖਾਸ ਤੌਰ ਤੇ ਜਿੱਦਾਂ ਪਸ਼ੂਆਂ ਦੇ ਵਿੱਚ ਜੋ ਨੁਕਸਾਨ ਆਇਆ ਉਹਦੇ ਸੰਬੰਧੀ ਜੋ ਇਲਾਜ ਕਰਨ ਦੀ ਲੋੜ ਆ, ਜੋ ਬਿਮਾਰੀਆਂ ਤੇ ਰੋਕਥਾਮ ਕਰਨੀ ਆ, ਉਹਦੇ ਬਾਰੇ ਜਾਣਕਾਰੀ ਦਿੱਤੀ ਗਈ। ਉਸ ਤੋਂ ਬਾਅਦ ਹੁਣ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿੱਦਾਂ ਜਿਹੜੇ ਇਲਾਕਿਆਂ ਵਿੱਚ ਪਾਣੀ ਆ ਗਿਆ ਸੀ, ਰੇਤਾ ਆ ਗਿਆ ਸੀ, ਉੱਥੋਂ ਮਿੱਟੀ ਚੈੱਕ ਕੀਤੀ ਜਾ ਰਹੀ ਆ, ਉਹਦਾ ਅਸਰ ਦੇਖਿਆ ਜਾਵੇ, ਜਿਹੜੀ ਮਿੱਟੀ ਹੜ੍ਹਾਂ ਨਾਲ ਆਈ ਆ, ਪਾਣੀ ਨਾਲ ਆਈ ਆ, ਉਹ ਲਾਭਦਾਇਕ ਹੈ ਜਾਂ ਨਹੀਂ ਹੈ। ਤੇ ਉਸ ਤੋਂ ਬਾਅਦ ਜਿਹੜੀ ਕਈ ਜਗ੍ਹਾ ਦੇ ਉੱਤੇ ਜਿਹੜੇ ਬੀਜ ਸੀਗੇ ਕਿਸਾਨਾਂ ਨੇ ਸਾਂਭੇ ਹੋਏ ਸੀ, ਉਹ ਖਰਾਬ ਹੋਏ ਆ, ਤੇ ਉਹਨਾਂ ਨੂੰ ਅੱਗੇ ਮਿਆਰੀ ਬੀਜ ਕਿਵੇਂ ਉਪਲਬਧ ਕਰਾਉਣੇ ਆ ਹਾੜੀ ਦੀ ਬਿਜਾਈ ਵਾਸਤੇ, ਤੇ ਇਹਦੇ ਨਾਲ ਨਾਲ ਜਿਹੜੀਆਂ ਫਸਲਾਂ ਦੇ ਉੱਪਰ ਨੁਕਸਾਨ ਹੋਇਆ ਆ ਉਹਨਾਂ ਦੇ ਪ੍ਰਬੰਧਨ ਕੀ ਕਰ ਸਕਦੇ ਆ, ਉਹ ਤਕਨੀਕਾਂ ਦੀ ਜਾਣਕਾਰੀ ਯੂਨੀਵਰਸਿਟੀ ਪਹੁੰਚਾ ਰਹੀ ਹੈ।